ਸੰਤ ਚਾਲੀ ਦਿਨ ਥੱਲੇ ਆਇਆ ਹੀ ਨਹੀਂ, ਚਾਲੀ ਦਿਨ ਖੜਾ ਰਿਹਾ ਯਹੋਸਵਾ। ਕਿੰਨੇ ਦਿਨ? ਚਾਲੀ ਦਿਨ ਚਾਲੀ ਰਾਤ ਖੜਾ ਰਿਹਾ। ਉਹਨੇ ਇਹ ਨਹੀਂ ਕਿਹਾ ਅਰੇ ਸੰਤ ਚਲੇ ਗਿਆ ਹੀ, ਮੈਨੂੰ ਪਾ ਗਿਆ ਹੀ। ਕੀ ਪਾ ਗਿਆ? ਪਾ ਗਿਆ ਹੀ ਗਲ ਚ। ਕਦੋਂ ਆਉਣਾ, ਕਦੋਂ ਜਾਨ ਸੁੱਟਣੀ ਆ। ਜਾਨ ਨਾ ਸਟਾਓ, ਜਾਨ ਮਤ ਛੁਡਾਓ। ਦੁਆ ਕਰੋ ਕਿਤੇ ਸਾਡੀ ਜਾਨ ਸਕੰਜੇ 'ਚ ਆਵੇ, ਕਿਤੇ ਸਾਨੂੰ ਵੀ ਰੱਬ ਦੀ ਰਹਿਮਤ ਵੀ ਕਰਨੀ ਆ ਜਾਏ। ਹਾਲੇਲੂਇਆ। ਤੇ ਜਿਹਦੀ ਜਾਨ ਸ਼ਿਕੰਜੇ 'ਚ ਆਉਂਦੀ ਨਹੀਂ, ਉਹ ਬਾਈਬਲ 'ਚ ਲਿਖਿਆ ਫਿਰ ਰੱਬ ਦੀ ਰਹਿਮਤ ਵੀ ਨਹੀਂ ਕਰ ਸਕਦਾ। ਇਸ ਲਈ ਪ੍ਰੇਮ ਹੀ ਹੁਕਮ ਹੈ, ਹੁਕਮ। ਜਦੋਂ ਯਹੋਸਵਾ ਹੁਕਮ ਵਿੱਚ ਠਹਿਰਿਆ ਸੀ ਤੇ ਉਸੇ ਯਹੋਸਵਾ ਨੇ ਹੁਕਮ ਦਿੱਤਾ ਸੂਰਜ ਨੂੰ, ਹੇ ਸੂਰਜ ਠਹਿਰ ਜਾ, ਸੂਰਜ ਠਹਿਰ ਗਿਆ। ਹੇ ਚੰਦਰਮਾ ਠਹਿਰ ਜਾ, ਚੰਦਰਮਾ ਠਹਿਰ ਗਿਆ। ਕਹਿੰਦਾ ਮੇਰੀ ਮਰਜ਼ੀ ਦੇ ਬਗੈਰ ਤੂੰ ਹਿੱਲਣਾ ਨਹੀਂ। ਲੋਕ ਕਹਿ ਰਹੇ ਨੇ, ਲੋਕ ਇਹ ਕਹਿੰਦੇ ਨੇ ਯਾਰ ਇਹ ਕਿੱਦਾਂ ਦਾ ਆਦਮੀ ਹੈ, ਇਹ ਤਾਂ ਸੂਰਜ ਨੂੰ ਕਹਿ ਰਿਹਾ ਰੁਕ ਜਾ ਤੇ ਸੂਰਜ ਰੁਕ ਗਿਆ। ਉਹਨੂੰ ਪੁੱਛਿਆ ਤੂੰ ਰੱਬ ਨਾਲੋਂ ਵੱਡਾ ਹੈ? ਕਹਿੰਦਾ ਇੰਨਾ ਤੇ ਪਤਾ ਨਹੀਂ, ਵੱਡਾ ਛੋਟੇ ਦਾ ਤਾਂ ਮੈਨੂੰ ਪਤਾ ਨਹੀਂ, ਅੱਜ ਰੱਬ ਨੂੰ ਵੀ ਹੁਕਮ ਦੇ ਦਾਂਗਾ ਤੇ ਰੱਬ ਵੀ ਅੱਜ ਰੁਕ ਜਾਏਗਾ। ਹਾਲੇਲੂਇਆ। ਕਹਿੰਦਾ ਇੰਨਾ ਪਤਾ ਨਹੀਂ ਵੱਡਾ ਕੌਣ ਹੈ, ਪਰ ਅੱਜ ਰੱਬ ਨੂੰ ਵੀ ਹੁਕਮ ਦੇ ਦਾਂਗਾ ਤੇ ਸ਼ਾਇਦ ਰੱਬ ਵੀ ਰੁਕ ਜਾਏਗਾ। ਠਹਿਰੋਗੇ ਤੇ ਠਹਿਰਾ ਸਕਦੇ ਹੋ, ਅੱਜ ਠਹਿਰਦੇ ਨਹੀਂ ਤੇ ਦੂਸਰੇ ਨੂੰ ਵੀ ਠਹਿਰਾ ਨਹੀਂ ਸਕਦੇ। ਪਹਿਲੇ ਹੁਕਮ ਮੰਨਣਾ ਹੈ, ਹੁਕਮ ਮੰਨੋਗੇ ਤੇ ਹੁਕਮ ਦੇ ਸਕਦੇ ਹੋ। ਜਦੋਂ ਹੁਕਮ ਨਹੀਂ ਮੰਨਦੇ ਤਾਂ ਫਿਰ ਹੁਕਮ ਕਦੀ ਵੀ ਤੁਸੀਂ ਦੇ ਨਹੀਂ ਸਕਦੇ। ਇਸ ਲਈ ਪ੍ਰੇਮ ਇੱਕ ਹੁਕਮ ਹੈ। ਫਿਰ ਵਚਨ ਪੜ੍ਹ ਲੈ ਜਲਦੀ, ਜ਼ਬੂਰ ਇੱਕ ਸੌ ਚਾਰ ਉਹਦਾ ਪੰਦਰਾਂ ਵਚਨ।
ਦਾਖਰਸ ਜਿਹੜੀ ਇਨਸਾਨ ਦੇ ਦਿਲ ਨੂੰ ਆਨੰਦ ਕਰਦੀ ਹੈ ਅਤੇ ਤੇਲ ਜਿਹੜਾ ਉਹਦੇ ਮੁਖੜੇ ਨੂੰ ਚਮਕਾਉਂਦਾ ਹੈ।
ਦੂਸਰੀ ਗੱਲ ਲਿਖਿਆ ਤੇਲ ਜਿਹੜਾ ਆਦਮੀ ਦੇ ਚਿਹਰੇ ਨੂੰ ਚਮਕਾਉਂਦਾ ਹੈ, ਆਦਮੀ ਦੇ ਚਿਹਰੇ ਨੂੰ ਚਮਕਾਉਂਦਾ ਹੈ ਤੇਲ। ਇਹ ਜਿਹੜਾ ਤੇਲ ਹੈ, ਇਹ ਤੇਲ ਹੈ ਕੀ? ਇਹ ਤੇਲ ਹੀ ਪਵਿੱਤਰ